ਜਿਹੜੇ ਸਮਝਦੇ ਸਨ ਕਿ ਚਲੋ ਫਿਰ ਵੀ ਤੀਸਰੀ ਵਾਰ ਵੀ ਉਹਨਾਂ ਦਾ ਦਾਅ ਤਾਂ ਭਰ ਗਿਆ, ਸਮਝਦੇ ਸੀ ਕਿ ਹਿੰਦੁਸਤਾਨ ਦੇ ਲੋਕ ਕਦੇ ਵੀ ਉਹਨਾਂ ਤੋਂ ਪਾਸੇ ਨਹੀਂ ਹੋਣਗੇ। ਚਾਰ ਸੌ ਸੀਟਾਂ ਦਾ ਅੰਕੜਾ ਲੋਕਾਂ ਦੇ ਸਾਹਮਣੇ ਰੱਖਦੇ ਸਨ, ਪਰ ਜਦੋਂ ਦੇਸ਼ ਵਿੱਚ ਇਸ ਤਾਨਾਸ਼ਾਹ ਦਾ ਲੋਕਾਂ ਨੂੰ ਪਤਾ ਲੱਗਦਾ ਗਿਆ, ਚਾਹੇ ਉਹਨਾਂ ਨੇ ਇੱਕ ਵਾਰ ਸਾਡੀ ਪਾਰਟੀ ਨੂੰ ਹੱਥ ਪਾ ਕੇ ਉਹ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਬਖਸ਼ਣਾ ਛੱਡਣਾ ਦੂਜਿਆਂ ਨੂੰ ਵੀ ਨਹੀਂ। ਵਰਕਿੰਗ ਪ੍ਰਧਾਨ ਸ੍ਰੀ ਬੁੱਧਰਾਮ ਜੀ, ਜਨਰਲ ਸੈਕਟਰੀ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ, ਮੰਤਰੀ ਜੀ ਸਰਦਾਰ ਬਲਬੀਰ ਸਿੰਘ ਜੀ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਪਾਰਟੀ ਦੇ ਵਰਕਰ ਸਾਹਿਬਾਨ, ਵਲੰਟੀਅਰ, ਅਹੁਦੇਦਾਰ, ਆਪਾਂ ਇੱਕ ਅਹਿਮ ਮੁੱਦੇ ਲਈ ਕਿ ਸਾਡੇ ਨੈਸ਼ਨਲ ਕਨਵੀਨਰ
ਸਰ ਬਹਿ ਜਾਓ ਦੋ ਮਿੰਟ ਜਰਾ ਪਲੀਜ਼।
ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਬੜੇ ਲੰਮੇ ਸਮੇਂ ਤੋਂ ਇੱਕ ਸਾਜ਼ਿਸ਼ ਸਕੀਮ ਰਾਹੀਂ ਪਹਿਲਾਂ ਲੋਕ ਸਭਾ ਦਾ ਇਲੈਕਸ਼ਨ, ਉਹਦੇ 'ਚ ਵੱਡਾ ਅੜਿੱਕਾ ਬਣਨ ਲਈ ਮੋਦੀ ਦੀ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਕੋਈ ਸਬੂਤ ਨਹੀਂ, ਕੋਈ ਲੋੜ ਨਹੀਂ। ਪਹਿਲਾਂ ਸੰਜੇ ਸਿੰਘ ਜੀ ਨੂੰ ਛੇ ਮਹੀਨੇ ਅੰਦਰ ਰੱਖਿਆ, ਫਿਰ ਜਦੋਂ ਕੋਰਟ ਕਹਿੰਦੀ ਇਹਦੀ ਲੋੜ ਨਹੀਂ, ਛੱਡ ਦਿੱਤਾ ਗਿਆ। ਹੁਣ ਸ਼ਾਇਦ ਈਡੀ ਨੇ ਇਹਦੇ ਤੇ ਜਿਹੜੀ ਥੱਲੜੀ ਕੋਰਟ ਨੇ ਉਹਨਾਂ ਨੇ ਕਹਿਤਾ ਸੀ ਵੀ ਇਹਨਾਂ ਦੀ ਲੋੜ ਨਹੀਂ, ਜ਼ਮਾਨਤ ਦਿਓ। ਉਸ ਤੋਂ ਬਾਅਦ ਸੈਂਟਰ ਦੀ ਸਰਕਾਰ ਨੇ ਸੋਚਿਆ ਵੀ ਇਹ ਉਹ ਉਤਲੀ ਕੋਰਟ ਵਿੱਚ ਉੱਥੇ ਰੋਕ ਕੇ ਬਾਅਦ ਵਿੱਚ ਜੇ ਉੱਥੋਂ ਵੀ ਲੱਗਦਾ ਸੀ ਸ਼ਾਇਦ ਉਧਰਲੇ ਪਾਸਿਓਂ ਇਹ ਇਨਸਾਫ ਮਿਲੂਗਾ ਕੇਜਰੀਵਾਲ ਜੀ ਹੋਰਾਂ ਨੂੰ, ਔਰ ਸੀਬੀਆਈ ਰਾਹੀਂ ਫੇਰ ਬਾਅਦ ਵਿੱਚ ਗ੍ਰਿਫਤਾਰ ਕਰ ਲਿਆ, ਫਸਾ ਲਿਆ ਗਿਆ। ਨਰਿੰਦਰ ਮੋਦੀ ਜਿਹੜੇ ਸਮਝਦੇ ਸਨ ਕਿ ਚਲੋ ਫਿਰ ਵੀ ਤੀਸਰੀ ਵਾਰ ਵੀ ਉਹਨਾਂ ਦਾ ਦਾਅ ਤਾਂ ਭਰ ਗਿਆ, ਸਮਝਦੇ ਸੀ ਕਿ ਹਿੰਦੁਸਤਾਨ ਦੇ ਲੋਕ ਕਦੇ ਵੀ ਉਹਨਾਂ ਤੋਂ ਪਾਸੇ ਨਹੀਂ ਹੋਣਗੇ। ਚਾਰ ਸੌ ਸੀਟਾਂ ਦਾ ਅੰਕੜਾ ਲੋਕਾਂ ਦੇ ਸਾਹਮਣੇ ਰੱਖਦੇ ਸਨ, ਪਰ ਜਦੋਂ ਦੇਸ਼ ਵਿੱਚ ਇਸ ਤਾਨਾਸ਼ਾਹ ਦਾ ਲੋਕਾਂ ਨੂੰ ਪਤਾ ਲੱਗਦਾ ਗਿਆ, ਚਾਹੇ ਉਹਨਾਂ ਨੇ ਇੱਕ ਵਾਰ ਸਾਡੀ ਪਾਰਟੀ ਨੂੰ ਹੱਥ ਪਾ ਕੇ ਉਹ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਬਖਸ਼ਣਾ ਛੱਡਣਾ ਦੂਜਿਆਂ ਨੂੰ ਵੀ ਨਹੀਂ, ਚਾਹੇ ਉਹ ਕਾਂਗਰਸ ਪਾਰਟੀ ਹੈ, ਸਮਾਜਵਾਦੀ ਪਾਰਟੀ ਹੈ, ਦੂਸਰੀ ਪਾਰਟੀ ਹੈ, ਕਿਉਂਕਿ ਖਤਰਾ ਤਾਂ ਸਾਰਿਆਂ ਤੋਂ ਹੀ ਹੈ। ਅੱਜ ਜਿਹੜੇ ਸਰਕਾਰ ਹੈ, ਦੋ ਸੌ ਚਾਲੀ ਬੰਦੇ ਇੱਕ ਪਾਰਟੀ ਦੇ ਤੇ ਦੂਸਰਿਆਂ ਦਾ ਆਸਰਾ ਲੈ ਕੇ ਬਣੇ ਹੈ, ਹੋ ਸਕਦਾ ਹੈ ਉਹ ਵੀ ਇਹਨਾਂ ਦੋਹਾਂ ਚਾਰਾਂ ਦਸਾਂ ਦਿਨਾਂ ਵਿੱਚ ਆਪਣਾ ਫੈਸਲਾ ਬਦਲ ਲੈਣ। ਇਸ ਤੋਂ ਡਰਦੇ ਹੋਏ ਕਿ ਵੀ ਸਾਰੇ ਲੋਕ ਇਕੱਠੇ ਕਿਉਂ ਹੋਣਗੇ, ਅਸੀਂ ਕੁਝ ਨਾ ਕੁਝ ਲੀਡਰਾਂ ਨੂੰ ਗ੍ਰਿਫਤਾਰ ਕਰ ਲਈਏ, ਸਾਂਭ ਲਈਏ। ਉਹਨਾਂ ਨੇ ਸਾਡੇ ਮਹਿਬੂਬ ਨੇਤਾ ਨੂੰ ਝੂਠੇ ਕੇਸਾਂ ਵਿੱਚ ਫਸਾਉਣ ਦੇ ਯਤਨ ਕੀਤੇ ਹੈ। ਪਾਰਟੀ ਵੱਲੋਂ ਹਦਾਇਤ ਹੁਕਮ ਸੀ ਕਿ ਅੱਜ ਅਸੀਂ ਇੱਥੇ ਰੋਸ ਮੁਜ਼ਾਹਰਾ ਕਰਨਾ ਹੈ ਔਰ ਸਰਕਾਰ ਨੂੰ, ਸੈਂਟਰ ਦੀ ਸਰਕਾਰ ਨੂੰ ਦੱਸਣਾ ਹੈ ਕਿ ਜਿੱਥੇ ਤਿੰਨ ਵਾਰ ਦੇ ਦਿੱਲੀ ਦੇ ਮੁੱਖ ਮੰਤਰੀ ਔਰ ਜਿੱਥੇ ਪੰਜਾਬ ਵਿੱਚ ਵੱਡੀ ਸਰਕਾਰ ਹੈ, ਜਿਨ੍ਹਾਂ ਦੇ ਹੋਰ ਸਟੇਟਾਂ ਵਿੱਚ ਵੀ ਲੋਕਾਂ ਨੇ ਨੁਮਾਇੰਦੇ ਚੁਣੇ ਹੈ, ਉਹਨਾਂ ਨੂੰ ਇਸ ਤਰ੍ਹਾਂ ਹੱਥ ਪਾਉਣਾ ਕੋਈ ਸੌਖੀ ਗੱਲ ਨਹੀਂ। ਸੋ ਤੁਸੀਂ ਸਾਰੇ ਆਏ, ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਸ ਤਰ੍ਹਾਂ ਹਾਈ ਕਮਾਂਡ ਦਾ ਜਿਵੇਂ ਅੱਗੇ ਅੱਗੇ ਹੁਕਮ ਹੋਊ, ਉਸੇ ਤਰ੍ਹਾਂ ਆਪਾਂ ਇਹਨੂੰ ਨੇਪਰੇ ਚਾੜਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।